ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮਰੀ ਕਰੋ ਹਾਥ ਦੈ ਰੱਛਾ। ਹਮਰੀ ਕਰੋ, ਕਰੋ ਤੇ ਵਿਸ਼ਰਾਮ ਲਾਉਣਾ ਹੈ। ਇਹ ਕੱਕਾ ਰਾਰੇ ਹੋੜਾ, ਕਰੋ ਬੋਲਣਾ, ਕਨੌੜਾ ਬੋਲ ਲਾ ਕੇ ਕਰਾਓ ਨਹੀਂ ਬੋਲਣਾ, ਕਰੋ ਬੋਲਣਾ। ਹਮਰੀ ਕਰੋ ਹਾਥ ਦੈ, ਦੱਦੇ ਦਲਾਵਾਂ, ਮੂੰਹ ਖੋਲ ਕੇ ਬੋਲਣਾ ਦੈ, ਦੇ ਲਾ ਨਹੀਂ ਲਾਉਣੀ, ਦੇ ਨਹੀਂ ਬੋਲਣਾ, ਦੈ। ਹਾਥ ਦੈ ਰੱਛਾ, ਰਾਰੇ ਅਧਕ ਛੱਛੇ ਕੰਨਾ, ਰੱਛਾ। ਪੂਰਨ ਹੋਏ ਚਿੱਤ ਕੀ ਇੱਛਾ। ਪੂਰਨ ਹੋਏ, ਇੱਥੇ ਵਿਸ਼ਰਾਮ ਲਾਉਣਾ ਹੈ। ਚਿੱਤ, ਚੱਚੇ ਸਿਹਾਰੀ ਉੱਤੇ ਅਧਕ ਤੱਤਾ, ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ। ਤਵ ਚਰਨਨ, ਇੱਥੇ ਵਿਸ਼ਰਾਮ ਲਾਉਣਾ ਹੈ। ਮਨ ਪੋਲਾ ਜਿਹਾ ਬੋਲਣਾ ਹੈ। ਮਨ ਰਹੈ, ਇਹਨੂੰ ਰਹੇ ਨਹੀਂ ਬੋਲਣਾ, ਦਲਾਵਾਂ ਲਾਉਣੀਆਂ ਹੈ, ਲੱਗੀਆਂ ਨੇ। ਰਹੈ ਹਮਾਰਾ। ਆਪਣਾ ਜਾਨ ਕਰੋ ਪ੍ਰਤਪਾਰਾ। ਆਪਣਾ ਜਾਨ, ਇੱਥੇ ਵਿਸ਼ਰਾਮ ਲਾਉਣਾ ਹੈ। ਆਪਣਾ ਐੜਾ ਮੁਕਤਾ ਹੈ, ਪੱਪਾ ਵੀ ਮੁਕਤਾ ਹੈ। ਇਹ ਆਪਣਾ ਬਣਨਾ, ਆਪਣਾ ਜਾਂ ਆਪਣਾ ਨਹੀਂ ਬੋਲਣਾ, ਆਪਣਾ ਬੋਲਣਾ ਹੈ। ਆਪਣਾ ਜਾਨ ਕਰੋ ਪ੍ਰਤਪਾਰਾ। ਪ੍ਰਤਪਾਰਾ, ਪੱਪੇ ਪੈ ਚ ਰਾਰਾ, ਤੱਤੇ ਸਿਹਾਰੀ, ਪੱਪੇ ਕੰਨਾ ਰਾਰੇ ਕੰਨਾ, ਪ੍ਰਤਪਾਰਾ। ਇਹ ਗੁਟਕਾ ਸਾਹਿਬਾਂ ਦੇ ਵਿੱਚ ਪ੍ਰਿਤਪਾਰਾ ਲਿਖਿਆ ਹੁੰਦਾ ਹੈ, ਪਰ ਸ਼ੁੱਧ ਉਚਾਰਨ ਜਿਹੜਾ ਹੈ ਇਹ ਪ੍ਰਤਪਾਰਾ ਹੀ ਹੈ। ਇਸ ਤਰ੍ਹਾਂ ਪੜ੍ਹਨਾ ਹੈ। ਹਮਰੇ ਦੁਸ਼ਟ ਸਭੈ ਤੁਮ ਘਾਵਹੁ। ਹਮਰੇ ਦੁਸ਼ਟ ਸਭੈ, ਇੱਥੇ ਵਿਸ਼ਰਾਮ ਲਾਉਣਾ ਹੈ। ਸਭੈ ਦਿਲੀ ਦੀਪਕ ਹੈ। ਹਮਰੇ ਦੁਸ਼ਟ ਸਭੈ, ਇੱਥੇ ਵੀ ਲੱਗ ਜਾਂਦਾ ਵਿਸ਼ਰਾਮ। ਹਮਰੇ ਦੁਸ਼ਟ, ਇੱਥੇ ਵਿਸ਼ਰਾਮ ਲੱਗ ਜਾਂਦਾ ਹੈ। ਸਭੈ ਤੁਮ ਘਾਵਹੁ, ਸਭੈ ਸ਼ਬਦ ਜਿਹੜਾ ਹੈ ਇਹ ਦੋਨੇ ਪਾਸੇ ਲੱਗ ਜਾਂਦਾ ਹੈ। ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਇਸ ਤਰ੍ਹਾਂ ਵੀ ਬੋਲਿਆ ਜਾਂਦਾ ਹੈ। ਚਾਲ ਦੇ ਅਨੁਸਾਰ ਹਮਰੇ ਦੁਸ਼ਟ ਸਭੈ ਤੁਮ ਘਾਵਹੁ। ਆਪ ਹਾਥ ਦੈ ਮੋਹਿ ਬਚਾਵਹੁ।
ਆਪ ਹਾਥ ਦੈ, ਇੱਥੇ ਵਿਸ਼ਰਾਮ ਲਾਉਣਾ ਹੈ। ਮੋਹਿ, ਮੰਮੇ ਹੋੜਾ ਬੋਲਣਾ ਹੈ, ਮੋ ਲੰਮਾ ਕਰਕੇ ਦੀਰਘ ਮਾਤਰਾ ਹੈ ਹੋੜਾ। ਮੋਹਿ, ਹਾਏ ਸਿਹਾਰੀ, ਇਹ ਲਘੂ ਮਾਤਰਾ ਹੈ। ਮੋਹਿ ਮੋਹਿ ਬਚਾਵਹੁ, ਆਹੇ ਔਂਕੜ ਲੱਗੀ ਹੈ, ਲਘੂ ਮਾਤਰਾ ਹੈ, ਬਚਾਵਹੁ ਬੋਲਣਾ, ਬਚਾਵ ਹੋ ਨਹੀਂ ਬੋਲਣਾ, ਬਚਾਵਹੁ ਬਚਾਵਹੁ। ਆਪ ਹਾਥ ਦੈ ਮੋਹਿ ਬਚਾਵਹੁ। ਸੁਖੀ ਬਸੈ ਮੋਰੋ ਪਰਵਾਰਾ। ਸੁਖੀ ਬਸੈ, ਇੱਥੇ ਵਿਸ਼ਰਾਮ ਲਾਉਣਾ ਹੈ। ਮੋਰੋ ਪਰਵਾਰਾ। ਸੇਵਕ ਸਿੱਖ ਸਭੈ ਕਰਤਾਰਾ। ਸਭੈ ਤੇ ਵਿਸ਼ਰਾਮ ਲਾਉਣਾ ਹੈ। ਸੇਵਕ ਸਿੱਖ, ਸੱਸੇ ਸਿਹਾਰੀ, ਖੱਖੇ ਸਿਹਾਰੀ ਤੇ ਐੜਾ ਮੁਕਤਾ ਸਿੱਖ। ਜਈਆ ਜਿਹੜਾ ਅੱਧਾ ਜਈਆ ਹੈ, ਇਹਦੇ ਵਿੱਚੋਂ ਸਿਹਾਰੀ ਨਿਕਲੇਗੀ ਤੇ ਐੜਾ ਨਿਕਲੇਗਾ। ਖੱਖੇ ਸਿਹਾਰੀ ਲੱਗੇਗੀ, ਐੜਾ ਮੁਕਤਾ ਬਣੇਗਾ, ਬੋਲਿਆ ਜਾਵੇਗਾ ਸਿੱਖ। ਸੱਸੇ ਸਿਹਾਰੀ ਉੱਤੇ ਅਧਕ, ਖੱਖੇ ਸਿਹਾਰੀ, ਐੜਾ ਮੁਕਤਾ, ਸਿੱਖ। ਸੇਵਕ ਸਿੱਖ ਸਭੈ ਕਰਤਾਰਾ।